ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਅੱਜ ਆਪਾਂ ਕਢਾਈ ਵਾਲੀ ਸਲਵਾਰ ਦੀ ਕਟਿੰਗ ਕਰਾਂਗੇ। ਆ ਦੇਖੋ, ਇਹਦੇ ਇੱਕ ਸਾਈਡ ਤੇ ਫੁੱਲ ਦੀ ਡਾਇਰੈਕਸ਼ਨ ਆ ਤੇ ਆਪਾਂ ਇਹ ਕਿੱਦਾਂ ਕਟਿੰਗ ਕਰਨੀ ਆ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲੇ ਜਿਸ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਦੱਸੋ ਤੁਹਾਨੂੰ ਕਿੱਦਾਂ ਲੱਗੀ। ਜੇ ਤੁਹਾਨੂੰ ਥੋੜ੍ਹੀ ਬਹੁਤੀ ਵੀ ਸਮਝ ਲੱਗੀ ਹੋਏ ਤੇ ਤੁਸੀਂ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਤੇ ਇਹਦੇ ਫਲਾਵਰ ਦੇਖੋ, ਇੱਕ ਫਲਾਵਰ ਦੀ ਡਾਇਰੈਕਸ਼ਨ ਇੱਕ ਸਾਈਡ ਤੇ ਹੈ ਤੇ ਆਪਾਂ ਉੱਪਰ ਵਾਲੀ ਸਾਈਡ ਤੇ ਰੱਖਾਂਗੇ, ਫਲਾਵਰ ਦੀ ਕਟਿੰਗ ਕਰਾਂਗੇ, ਉੱਪਰ ਵਾਲੀ ਸਾਈਡ ਤੇ ਰੱਖਾਂਗੇ। ਤੇ ਇਹ ਆਪਾਂ ਕਿੱਦਾਂ ਕਟਿੰਗ ਕਰਨੀ ਹੈ, ਇਹ ਆਪਾਂ ਮਤਲਬ ਇਹਨੂੰ ਪਹਿਲਾਂ ਸਿੰਗਲ ਪੱਲਾ ਕਟਿੰਗ ਕਰਕੇ ਫਿਰ ਆਪਾਂ ਬੈਕ ਪੱਲਾ ਕਟਿੰਗ ਕਰਨਾ, ਕਿਉਂਕਿ ਫਲਾਵਰ ਦੇ ਹਿਸਾਬ ਨਾਲ ਅਲੱਗ-ਅਲੱਗ ਕਟਿੰਗ ਹੋਣਗੇ ਇਹਦੇ ਪੱਲੇ। ਤੇ ਇਹਨੂੰ ਆਪਾਂ ਫੋਲਡ ਕਰ ਲੈਣਾ ਤੇ ਇਹ ਸਟੇਟ ਸਲਵਾਰ ਬਣੇਗੀ, ਯਾਨੀ ਕਿ ਇਹ 'ਚ ਪੱਲੇ ਨਹੀਂ ਪੈਣੇ ਤੇ ਸਿੰਗਲ ਸਲਵਾਰ ਬਣੇਗੀ। ਤੇ ਇਹਨੂੰ ਆਪਾਂ ਫੋਲਡ ਕਰ ਲੈਣਾ। ਸਭ ਤੋਂ ਪਹਿਲੇ ਸਿੰਗਲ ਪੱਲੇ ਵਾਲੀ ਸਲਵਾਰ ਹੋਣੀ ਆ, ਬਣਨੀ ਆ। ਤੇ ਹਮੇਸ਼ਾ ਕਢਾਈ ਦੇਖ ਕੇ, ਜੇ ਤੁਹਾਡੀ ਸਲਵਾਰ ਤੇ ਕਿਸੇ ਦੇ ਵੀ ਕਢਾਈ ਆ, ਉਹਨੂੰ ਕਢਾਈ ਦੇਖ ਕੇ ਤੁਸੀਂ ਕਟਿੰਗ ਕਰਨੀ ਆ। ਤੇ ਆਪਾਂ ਵੈਸੇ ਤਾਂ ਫੋਰ ਫੋਲਡ ਕਰਕੇ ਕਟਿੰਗ ਕਰ ਲੈਂਦੇ ਆ ਤੇ ਇਹ ਫੋਰ ਫੋਲਡ ਕਰਕੇ ਨਹੀਂ ਹੋਣੀ। ਤੇ ਸਭ ਤੋਂ ਪਹਿਲਾਂ ਆਪਾਂ ਲੈ ਲਾਂਗੇ ਇਹਦੀ ਲੰਬਾਈ ਫੋਲਡ ਕਰਕੇ। ਤੇ ਲੰਬਾਈ ਮੈਂ ਲੈ ਰਹੀ ਹਾਂ 32 ਇੰਚ, ਯਾਨੀ ਕਿ ਮੇਰੀ ਸਲਵਾਰ ਦੀ ਲੰਬਾਈ ਹੈਗੀ ਹੈ 37 ਇੰਚ। ਮੈਂ 6 ਇੰਚ ਦੀ ਬੈਲਟ ਤਿਆਰ ਕਰਾਂਗੀ ਤੇ 6 ਇੰਚ ਵਿੱਚੋਂ ਕੱਟ ਦਾਂਗੇ 27 ਚੋਂ ਤੇ ਰਹਿ ਗਏ 31 ਤੇ 1 ਇੰਚ ਐਕਸਟਰਾ ਲਵਾਂਗੇ। ਉਹ ਤੋਂ ਬਾਅਦ ਲੈ ਕੇ ਤੇ ਮੈਂ ਪੌਂਚਾ ਲੈ ਰਹੀ ਹਾਂ, ਮੇਰਾ 6 ਇੰਚ ਤਿਆਰ ਆ, ਮੈਂ 7 ਇੰਚ ਪੌਂਚਾ ਲੈ ਰਹੀ ਹਾਂ। ਤੇ ਉਹ ਤੋਂ ਬਾਅਦ ਉਹ ਸਾਈਡ ਤੋਂ ਮੈਂ 11 ਇੰਚ ਆਸਣ ਲਿਆ, ਕਿਉਂਕਿ ਮੈਂ ਥੋੜ੍ਹੀ ਜਿਹੀ ਮਿਆਨੀ ਪਾਵਾਂਗੀ, ਵਿੱਚ ਕੱਪੜਾ ਪਾਵਾਂਗੀ ਤਾਂ ਕਿ ਥੋੜ੍ਹੀਆਂ ਜਿਹੀ ਚੋਣਾਂ ਹੋਰ ਪੈ ਜਾਣ, ਥੋੜ੍ਹੀ ਖੁੱਲ੍ਹੀ ਬਣ ਜੇ ਸਲਵਾਰ। ਜੇ ਤੁਸੀਂ ਜ਼ਿਆਦਾ ਮਿਆਨੀ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਸਣ ਜ਼ਿਆਦਾ ਲੈ ਲੈਣਾ, 14-15 ਆਸਣ ਲੈ ਲੈਣਾ। ਤੇ ਮੈਂ ਲੰਬਾਈ ਲੈ ਕੇ, ਆਸਣ ਲੈ ਕੇ, ਪੌਂਚਾ ਲੈ ਕੇ ਤੇ ਆਸਣ ਨੂੰ ਪੌਂਚੇ ਨਾਲ ਮਿਲਾ ਕੇ ਤੇ ਤਿਰਛੀ ਨਿਸ਼ਾਨੀ ਲਗਾਤੀ। ਉਹ ਤੋਂ ਬਾਅਦ ਆਪਾਂ ਲੰਬਾਈ ਕਟਿੰਗ ਕਰਤੀ। ਮੈਂ ਲੰਬਾਈ ਕਟਿੰਗ ਤੋਂ ਬਾਅਦ ਮੈਂ ਨੀਚੋਂ ਕਟਿੰਗ ਕਰ ਰਹੀ ਹਾਂ ਥੋੜ੍ਹਾ ਥੋੜ੍ਹਾ, ਕਿਉਂਕਿ ਇੱਥੇ ਪੀਕੋ ਹੋਇਆ ਹੋਇਆ ਕਿ ਜਦੋਂ ਪੌਂਚੇ ਬਣਾਉਣ ਵਿੱਚ ਖਿੱਚ ਨਾ ਪਵੇ ਕੱਪੜੇ 'ਚ। ਇੱਥੋਂ ਆਪਾਂ ਥੋੜ੍ਹਾ ਥੋੜ੍ਹਾ ਕਟਿੰਗ ਕਰਾਂਗੇ ਤੇ ਇੱਥੋਂ ਕਟਿੰਗ ਕਰਕੇ ਸਾਈਡ ਤੋਂ ਵੀ ਕਟਿੰਗ ਕਰ ਦਾਂਗੇ ਆਪਾਂ। ਤੇ ਇਹ ਆ ਇੱਕ ਪੱਲਾ ਮਤਲਬ ਕਟਿੰਗ ਹੋ ਗਿਆ ਤੇ ਦੂਜਾ ਪੱਲਾ ਕਟਿੰਗ ਕਰਾਂਗੇ। ਇਹਦੇ ਮਤਲਬ ਅਲੱਗ-ਅਲੱਗ ਪੱਲੇ ਦੀ ਕਟਿੰਗ ਕਰਨੀ ਪੈਣੀ ਆ ਫਲਾਵਰ ਦੇ ਹਿਸਾਬ ਨਾਲ। ਤੇ ਆਪਾਂ ਇਹ ਗਲਤੀ ਨਹੀਂ ਕਰਨੀ ਕਿ ਇਹ ਫੋਰ ਫੋਲਡ ਕਰਕੇ ਆਪਾਂ ਕਟਿੰਗ ਕਰ ਲਾਂਗੇ ਤੇ ਆਪਾਂ ਫਲਾਵਰ ਦੇਖਾਂਗੇ ਨਹੀਂ ਤੇ ਸਾਡੀ ਸਲਵਾਰ ਦੀ ਮਤਲਬ ਗਲਤ ਕਟਿੰਗ ਹੋ ਜਾਏਗੀ ਤੇ ਜਦੋਂ ਵੇਅਰ ਕਰੋਗੇ ਤਾਂ ਬਹੁਤ ਬੁਰਾ ਲੱਗੇਗਾ, ਕਿਉਂਕਿ ਸਲਵਾਰ ਦੇ ਫਲਾਵਰ ਇੱਕ ਸਾਈਡ ਤੇ ਉੱਪਰ ਹੋ ਜਾਣਗੇ, ਇੱਕ ਸਾਈਡ ਤੇ ਥੱਲੇ ਹੋ ਜਾਣਗੇ। ਤੇ ਇਸ ਲਈ ਇਹਦੀ ਕਟਿੰਗ ਬੜੇ ਧਿਆਨ ਨਾਲ ਕਟਿੰਗ ਕਰਨੀ ਹੈ। ਉਹ ਤੋਂ ਬਾਅਦ ਆਪਾਂ ਇੱਕ ਪੱਲਾ ਕਟਿੰਗ ਕਰ ਲਿਆ, ਉਹ ਤੋਂ ਬਾਅਦ ਦੂਜਾ ਵੀ ਆਪਾਂ ਇੱਦਾਂ ਹੀ ਵਿਛਾ ਲੈਣਾ ਅਗਲਾ ਕੱਪੜਾ। ਸੇਮ ਇਹਨੂੰ ਵਿਛਾ ਕੇ ਤੇ ਆਪਾਂ ਇਹਨੂੰ ਫੋਲਡ ਕਰ ਲੈਣਾ, ਫੋਲਡ ਕਰਕੇ ਵਿਛਾ ਕੇ ਤੇ ਬਰਾਬਰ ਕਰ ਲੈਣਾ ਕੱਪੜਾ। ਤੇ ਜਿਹੜਾ ਆਪਾਂ ਪੱਲਾ ਕਟਿੰਗ ਕੀਤਾ ਇੱਕ, ਉਹ ਆਪਾਂ ਇਹਦੇ ਉੱਪਰ ਰੱਖ ਕੇ ਤੇ ਆਪਾਂ ਸੇਮ ਉਹਦੇ ਵਾਂਗੂ ਹੀ ਕਟਿੰਗ ਕਰ ਲੈਣੀ ਆ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਵਿਛਾ ਲੈਣਾ।
ਤੇ ਸੇਮ ਉਹਦੇ ਨਾਲ ਨਾਲ ਹੀ ਕਟਿੰਗ ਕਰਨੀ ਹੈ, ਕਿਉਂਕਿ ਫਲਾਵਰ ਦੇ ਹਿਸਾਬ ਨਾਲ ਇਹਦੀ ਕਟਿੰਗ ਹੋਣੀ ਹੈ। ਤੁਸੀਂ ਕੋਈ ਵੀ ਪੱਲੇ ਵਾਲੀ ਸਲਵਾਰ ਦੀ ਕਟਿੰਗ ਕਰਨੀ ਹੈ, ਜੇ ਉਹਦੇ ਕਈ ਵਾਰ ਮਤਲਬ ਉਹਦੇ ਛਾਪਾ ਹੋਇਆ ਹੁੰਦਾ, ਫਲਾਵਰ ਬਣੇ ਹੁੰਦੇ ਆ, ਤੇ ਉਹਦੇ ਹਿਸਾਬ ਨਾਲ ਹੀ ਕਟਿੰਗ ਕਰਨੀ ਆ। ਤੇ ਜੇ ਤੁਹਾਡੇ ਫਲਾਵਰ ਦੇ ਇੱਕ ਸਾਈਡ ਜਾਂ ਉੱਪਰ ਨੂੰ ਜਾ ਰਹੇ ਆ ਜਾਂ ਨੀਚੇ ਜਾ ਰਹੇ, ਜਿੱਧਰ ਵੀ ਤੁਸੀਂ ਰੱਖਣੇ ਉੱਪਰ ਨੂੰ ਨੀਚੇ ਨੂੰ, ਤੇ ਤੁਸੀਂ ਅਲੱਗ-ਅਲੱਗ ਪੱਲੇ ਦੀ ਕਟਿੰਗ ਕਰਨੀ ਆ। ਤੇ ਜੇ ਤੁਹਾਨੂੰ ਵੀਡੀਓ ਤੁਹਾਡੇ ਕੰਮ ਦੀ ਬਿਲਕੁਲ ਥੋੜ੍ਹੀ ਜਿਹੀ ਵੀ ਕੰਮ ਦੀ ਆਈ ਹੋਈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਨਾ ਤੇ ਕਮੈਂਟ 'ਚ ਵੀ ਦੱਸਣਾ ਤੁਹਾਨੂੰ ਕਿੱਦਾਂ ਲੱਗੀ। ਤੇ ਆਪਾਂ ਇੱਦਾਂ ਹੀ ਦੂਜੇ ਦੀ ਕਟਿੰਗ ਕਰ ਦਾਂਗੇ। ਸੇਮ ਉਹਦੇ ਉੱਪਰ ਰੱਖ ਲਿਆ ਮੈਂ ਪੱਲਾ, ਤਾਂ ਆਪਾਂ ਇਹਦੇ ਨਾਲ ਨਾਲ ਕਟਿੰਗ ਕਰ ਦੇਣੀ ਆ। ਬਿਲਕੁਲ ਸੌਖੀ ਹੈ ਸਲਵਾਰ ਆ, ਦੇਖ ਸਕਦੇ ਹੋ ਤੁਸੀਂ, ਤੇ ਕੋਈ ਵਲ ਨਹੀਂ ਹੈਗਾ ਇਸ ਸਲਵਾਰ 'ਚ, ਤੇ ਕਟਿੰਗ ਕਰਨੀ ਔਰ ਸਟਿਚਿੰਗ ਕਰਨੀ ਵੀ ਬਹੁਤ ਸੌਖੀ ਆ। ਠੀਕ ਹੈ ਜੀ। ਆਹ ਜਿਹੜਾ ਸਾਈਡ ਤੋਂ ਕੱਪੜਾ ਬਚਿਆ, ਇਹਦਾ ਮੈਂ ਨਾ ਮਤਲਬ ਮਿਆਨੀ ਪਾ ਦਾਂਗੀ, ਕੱਪੜਾ ਵਿੱਚ ਪਾ ਦਾਂਗੀ। ਠੀਕ ਹੈ ਜੀ। ਇਹਨੂੰ ਆਪਾਂ ਚਾਰ ਪੀਸ ਬਚੇ ਆ ਤੇ ਚਾਰੇ ਪੀਸ ਆਪਾਂ ਰੱਖ ਕੇ ਇਹਦੇ ਅੱਗੇ, ਆਸਣ ਦੇ ਅੱਗੇ ਰੱਖ ਕੇ, ਤੇ ਅੱਗੋਂ 8 ਇੰਚ ਆਸਣ ਲੈ ਲੈਣਾ, ਜਿੰਨਾ ਤੁਹਾਡਾ ਆਸਣ ਤਿਆਰ ਆ ਤੁਸੀਂ ਰੱਖਣਾ ਚਾਹੁੰਦੇ ਹੋ, ਤੇ ਉਹਦੇ ਹਿਸਾਬ ਨਾਲ 8 ਇੰਚ ਆਸਣ ਲੈ ਲੈਣਾ। ਮੇਰਾ 8 ਇੰਚ ਆਸਣ ਮੈਂ ਲੈ ਰਹੀ ਹਾਂ। ਠੀਕ ਹੈ ਜੀ। ਚਾਰੇ ਪੱਲੇ ਆਪਾਂ ਇੱਥੇ ਅੱਗੇ ਆਸਣ ਦੇ ਅੱਗੇ ਵਿਛਾ ਦੇਣੇ ਆ ਬਰਾਬਰ ਕਰਕੇ। ਤੇ ਤੁਹਾਨੂੰ ਮੈਂ ਦਿਖਾਨੀ ਆ, ਆਹ ਦੇਖੋ, ਚਾਰੇ ਪੱਲੇ ਮੈਂ ਵਿਛਾ ਤੇ ਆ। ਤੇ ਅੱਗੋਂ ਜਿੱਦਾਂ ਤੁਹਾਡਾ ਕੱਪੜਾ ਆਸਣ 8 ਇੰਚ ਆਸਣ ਲੈ ਕੇ ਜਿੰਨਾ ਵੀ ਤੁਹਾਡਾ ਬਚਦਾ, ਤੁਸੀਂ ਆਹ ਦੇਖੋ, ਇੱਥੋਂ ਮੈਂ 8 ਇੰਚ ਮੇਰਾ ਇੱਥੋਂ ਬਚ ਰਿਹਾ, ਇੱਥੇ ਪੂਰਾ ਹੋ ਰਿਹਾ, ਤਾਂ ਆਪਾਂ ਇੱਥੋਂ ਹੀ ਨਿਸ਼ਾਨੀ ਲਗਾਵਾਂਗੇ ਤੇ ਇੱਥੋਂ ਆਪਾਂ ਇੱਦਾਂ ਤਿਰਛੀ ਨਿਸ਼ਾਨੀ ਲਗਾ ਦੇਣੀ ਆ। ਜਿਹੜਾ ਪਹਿਲਾਂ ਆਸਣ ਕਟਿੰਗ ਕੀਤਾ, ਉਹਦੇ ਬਰਾਬਰ ਆਪਾਂ ਨਿਸ਼ਾਨੀ ਲਗਾ ਦੇਣੀ ਆ। ਤੇ ਇੱਦਾਂ ਆਪਾਂ ਤਿਰਛਾ ਇੱਦਾਂ ਇੰਚ ਟੇਪ ਰੱਖ ਕੇ ਤੇ ਆਪਾਂ ਇਹਨੂੰ ਆਸਣ ਦੇ ਨਾਲ ਮਿਲਾ ਦੇਣਾ, ਤਾਂ ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਠੀਕ ਹੈ ਜੀ। ਇਹ ਥੋੜ੍ਹੀ ਜਿਹੀ ਮਿਆਨੀ ਪੈ ਜਾਏਗੀ ਤੇ ਥੋੜ੍ਹੀਆਂ ਚੋਣਾਂ ਵੱਧ ਪੈ ਜਾਣਗੀਆਂ। ਤੇ ਜੇ ਤੁਸੀਂ ਜ਼ਿਆਦਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਸਣ ਹੋਰ ਜ਼ਿਆਦਾ ਲੈ ਲੈਣਾ। ਮੈਂ 11 ਇੰਚ ਲਿਆ, ਤੁਸੀਂ 15, 16 ਲੈ ਸਕਦੇ, 17 ਵੀ ਲੈ ਸਕਦੇ, ਜੇ ਤੁਸੀਂ ਜ਼ਿਆਦਾ ਕੱਪੜਾ ਪਾਉਣਾ ਚਾਹੁੰਦੇ ਵਿੱਚ, ਖੁੱਲ੍ਹੀ ਸਲਵਾਰ ਬਣਾਉਣਾ ਚਾਹੁੰਦੇ ਹੋ। ਠੀਕ ਹੈ ਜੀ। ਮੈਂ ਕਟਿੰਗ ਕਰਤਾ, ਉਹ ਤੋਂ ਬਾਅਦ ਲੰਬਾਈ 'ਚੋਂ ਵੀ ਕਟਿੰਗ ਕਰ ਲਾਂਗੇ ਆਪਾਂ। ਤੇ ਇਹ ਹੋ ਗਈ ਸਲਵਾਰ ਦੀ ਕਟਿੰਗ ਤੇ ਰਹਿ ਗਈ ਇਹਦੀ ਬੈਲਟ। ਤੇ ਆਪਾਂ ਇਹਦੀ ਬੈਲਟ ਦੀ ਵੀ ਕਟਿੰਗ ਕਰਾਂਗੇ।
ਤੇ ਬੈਲਟ ਇਹਦੀ ਹੈਗੀ ਹੈ 23 ਇੰਚ, 22 ਇੰਚ ਮੈਂ ਯਾਨੀ ਕਿ ਤਿਆਰ, ਤੇ ਮੈਂ 23 ਇੰਚ ਲੈ ਰਹੀ ਹਾਂ ਚੌੜਾਈ 'ਚ। ਲੰਬਾਈ 'ਚ ਮੇਰੀ 6 ਇੰਚ ਮੈਂ ਬੈਲਟ ਲੈਣੀ ਆ ਤੇ ਇਹਦੀ ਹੈਗੀ ਆ, ਮੈਂ ਮਤਲਬ 6 ਇੰਚ ਤਿਆਰ ਰੱਖਣੀ ਹੈ ਤੇ 8 ਇੰਚ ਲਵਾਂਗੀ, 2 ਇੰਚ ਐਕਸਟਰਾ ਲਵਾਂਗੀ ਬੈਲਟ। ਤੇ ਬੈਲਟ ਦਾ ਕੱਪੜਾ ਮੈਂ ਪਲੇਨ ਪਾਵਾਂਗੀ। ਆਹ ਦੇਖੋ, ਸਾਈਡ ਤੇ ਜਿਹੜਾ ਬਚਿਆ ਪਲੇਨ ਕੱਪੜਾ, ਇਹਦੀ ਮੈਂ ਬੈਲਟ ਬਣਾਵਾਂਗੀ। ਇਹਨੂੰ ਆਪਾਂ ਫੋਲਡ ਕਰ ਲੈਣਾ। ਠੀਕ ਹੈ ਜੀ, ਇਹਨੂੰ ਆਪਾਂ ਫੋਲਡ ਕਰ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਦੀ ਪਹਿਲਾਂ ਲੰਬਾਈ ਲੈ ਲੈਣੀ ਆ। ਤੇ 8 ਇੰਚ ਮੈਂ ਲੰਬਾਈ ਲੈ ਰਹੀ ਹਾਂ ਤੇ 6 ਇੰਚ ਮੇਰੀ ਬੈਲਟ ਤਿਆਰ ਆ ਤੇ 2 ਇੰਚ ਐਕਸਟਰਾ ਲੈ ਰਹੀ ਹਾਂ। ਜਿੱਦਾਂ ਵੀ ਤੁਹਾਡੀ ਬੈਲਟ ਹੈ, ਜਿੱਦਾਂ ਤੁਸੀਂ 5 ਇੰਚ ਦੀ ਪਾਉਂਦੇ ਹੋ ਤੇ 2 ਇੰਚ ਐਕਸਟਰਾ ਲੈ ਲੈਣਾ, 7 ਇੰਚ ਲੈ ਲੈਣਾ। ਤੇ ਮੈਂ 6 ਇੰਚ ਦੀ ਬੈਲਟ ਤਿਆਰ ਰੱਖਦੀ ਹਾਂ। ਤੇ ਇੱਥੋਂ ਲੈ ਕੇ ਕੱਪੜਾ, ਉਸ ਤੋਂ ਬਾਅਦ ਇਹਨੂੰ ਬਰਾਬਰ ਕਰ ਲੈਣਾ 6 8 ਇੰਚ ਤੇ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਚੌੜਾਈ 'ਚ ਲੈ ਲੈਣੀ ਆ। ਚੌੜਾਈ ਇਹਦੀ ਹੈਗੀ ਆ 22 ਇੰਚ ਤਿਆਰ ਮੇਰੀ। ਇਹਨੂੰ ਚੰਗੀ ਤਰ੍ਹਾਂ ਬਰਾਬਰ ਕਰ ਲੈਣਾ। 22 ਤਿਆਰ ਹੈ ਤੇ ਮੈਂ 23 ਇੰਚ ਲੈ ਰਹੀ ਹਾਂ ਕਟਿੰਗ 'ਚ। ਠੀਕ ਹੈ ਜੀ। ਤੇ ਇਹ ਮੈਂ ਕਟਿੰਗ ਕਰਤੀ ਆ। ਉਹ ਤੋਂ ਬਾਅਦ ਆਪਾਂ ਵਿੱਚੋਂ ਜੁੜਿਆ ਹੋਇਆ ਕੱਪੜਾ ਇਹਨੂੰ ਵੀ ਅਲੱਗ ਕਰ ਦਾਂਗੇ।
ਤੇ ਮੇਰੀ ਸਲਵਾਰ ਕਟਿੰਗ ਹੋ ਚੁੱਕੀ ਆ।
ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਦੱਸਿਆ। ਤੇ ਜੇ ਤੁਹਾਨੂੰ ਸਮਝ ਲੱਗੀ ਹੋਈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ ਤੇ ਕਮੈਂਟ 'ਚ ਦੱਸਣਾ ਕਿੱਦਾਂ ਲੱਗੀ ਤੁਹਾਨੂੰ ਵੀਡੀਓ। ਤੇ ਹੁਣ ਮੈਂ ਤੁਹਾਨੂੰ ਪੂਰੀ ਸਲਵਾਰ ਦੱਸਦੀ ਹਾਂ ਵਿਛਾ ਕੇ। ਇਹ ਹੋ ਗਏ ਸਾਡੇ ਪੱਲੇ ਕੁੰਦੇ, ਯਾਨੀ ਕਿ ਬਰਾਬਰ ਹੀ ਆ ਦੋਨੋਂ ਹੀ, ਇਕੱਠੇ ਕਟਿੰਗ ਹੋਏ ਹੋਏ ਆ। ਠੀਕ ਹੈ ਜੀ। ਤੇ ਆਹ ਪਾਈ ਹੈ ਮਿਆਨੀ। ਤੇ ਉੱਪਰ ਮੈਂ ਬੈਲਟ ਰੱਖਤੀ ਹੈ। ਮੇਰੀ ਸਲਵਾਰ ਦੀ ਕਟਿੰਗ ਹੋ ਚੁੱਕੀ ਹੈ। ਤੇ ਜੇ ਤੁਹਾਨੂੰ ਵਧੀਆ ਲੱਗੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ 'ਚ ਦੱਸਣਾ। ਤੇ thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।